ਤਾਈ ਪਤਾ ਨਹੀਂ ਕਿੱਧਰ ਗਈ। ਤਾਈ, ਅੜੇ ਕੱਪੜੇ ਧੋਣ ਆਉਣ ਆਈ ਸੀ ਮੈਂ ਤਾਂ, ਤਾਈ ਘਰੇ ਨਹੀਂ ਹੈਗੀ, ਜਨਰੇਟਰ ਹੀ ਚਲਾ ਲੈਣੀ ਆ। ਜਵਾਕਾਂ ਦੀਆਂ ਵਰਦੀਆਂ ਸੀ ਧੋਣ ਵਾਲੀਆਂ, ਦੇਖ ਲੈਣੀ ਚਲਾ ਕੇ ਮੈਂ ਤਾਂ। ਅੱਜ ਲਾਈਟ ਵੀ ਹੈ ਨਹੀਂ, ਸਿਆਪਾ ਜਾਣ ਨੂੰ ਚਲਾਉਣੀ ਆ।
ਨੀ ਸੁੱਖਿਆ, ਕੀ ਕਰਦੀ ਐ?
ਨੀ ਤਾਈ, ਜਨਰੇਟਰ ਚਲਾਉਂਦੀ ਸੀ, ਲਾਈਟ ਹੈ ਨਹੀਂ ਅੱਜ।
ਨਾ ਫਿਰ ਹੁਣ ਜੇ ਇਹਦਾ ਤੇਲ ਹੈ ਨਹੀਂਗਾ।
ਤੇਲ ਹੈ ਕਾਹਤੋਂ ਨੀ ਤਾਈ, ਤੂੰ ਝੂਠ ਕਾਹਤੋਂ ਬੋਲਦੀ ਹੁੰਨੀ ਹੈਗੀ?
ਲੈ ਦੇਖ ਲੈ ਭਲਾ ਖੋਲ ਕੇ, ਇਹਦਾ ਤੇਲ ਤਾਂ ਦੇਊਗਾ ਨਹੀਂ।
ਤੇਲ ਭਰੀ ਹੋਈ ਹੈਗੀ, ਆ ਦੇਖ ਲੈ, ਭਰੀ ਪਈ ਹੈਗੀ, ਆ ਦੇਖੀ।
ਕਿੱਥੇ ਆ?
ਤੇਰਾ ਤਾਂ ਊਂ ਹੀ ਮਾਜਨਾ ਹੈ ਨਹੀਂ, ਬਸ ਜਵਾਬ ਦੇਣ ਦਾ ਹੋਆ ਤੇਰਾ ਲੈ।
ਨੀ ਕਿੱਥੇ ਜੇ ਤੇਲ ਹੁੰਦਾ, ਤੇਲ ਕਿੱਥੇ ਐ?
ਆ ਦੇਖ ਲੈ।
ਨਾ ਤੂੰ ਆਪਦੇ ਘਰੇ ਨਾ ਚਲਾਈ ਮਸ਼ੀਨ।
2 ਮਿੰਟ ਤਾਂ ਕੱਪੜੇ ਧੋਣੇ ਆਗੇ, ਫਿਰ ਕੀ ਹੋ ਜੂ, ਮੋਟਰ ਚਲਾ ਕੇ ਧੋ ਲੂੰਗੀ ਕੱਪੜੇ।
ਨਾ ਤੇਰੀ ਮਸ਼ੀਨ ਨੂੰ ਕੀ ਹੋ ਗਿਆ?
ਮਸ਼ੀਨ ਤਾਂ ਹੈਗੀ ਹੈਗੀ ਘਰੇ, ਲਾਈਟ ਨਹੀਂ ਹੈਗੀ ਗੀ।
ਅੱਛਾ, ਲਾਈਟ ਹੈ ਨਹੀਂ, ਫਿਰ ਐਡੀ ਛੇਤੀ ਕੀ ਹੈਗਾ, ਧੋ ਲਈ ਫਿਰ ਅੱਧੇ ਘੰਟੇ ਧੋ ਲਈ, ਘੰਟੇ ਧੋ ਲਈ, ਆ ਜੂ ਲਾਈਟ।
ਅੱਜ ਮੈਨੂੰ ਲਾਹਾ ਹੈਗਾ ਕੱਪੜੇ ਧੋਣ ਦਾ, ਜਵਾਕਾਂ ਦਾ ਐਤਵਾਰ ਆ, ਵਰਦੀਆਂ ਵੁਰਦੀਆਂ ਧੋਤੀਆਂ ਜਾਣਗੀਆਂ, ਸਦੇਹਾ ਟਾਈਮ ਨਾਲ ਸੁੱਕ ਜਾਣਗੀਆਂ, ਧੁੱਪ ਵਧੀਆ ਨਿਕਲੀ ਆ।
ਨਾ ਫੇਰ ਤਾਂ ਕਿਤੇ ਜਾਣਾ ਹੋਊਗਾ।
ਤੇ ਜਾਣਾ ਤਾਂ ਤਾਂ ਹੀ ਕੰਮ ਨਿਬੇੜਦੀ ਆ ਤਾਈ।
ਕਿੱਥੇ ਜਾਣਾ ਤੈਂ?
ਜਾ ਕੇ ਆਉਣਾ ਮੈਂ ਮਾਨਸਾ।
ਲੈ ਮਾਨਸਾ ਜਾ ਕੇ ਲੈਣਾ, ਸਾਡੇ ਤੇਲ ਹੈ ਨਹੀਂ ਭੈਣੇ, ਅਸੀਂ ਨੀ ਜਨਰੇਟਰ ਚਲਾਉਣ ਦਿੰਦੀ ਮੈਂ ਤਾਂ।
ਤੂੰ ਬਾਹਲੇ ਅੰਤਰੇ ਲੈਣੀ ਆ। ਤੂੰ ਤਾਂ ਬਾਹਲੇ ਜਵਾਬ ਦਿੰਦੀ ਆ, ਆਪ ਕਿਵੇਂ ਲਿਆਉਣੀ ਚੀਜ਼ ਤੂੰ ਜਰਕ ਦੇ।
ਕੰਮ ਕਰ ਚੱਲ ਆਪਦਾ। ਕਦੇ ਲਿਆ ਜਿਵੇਂ ਤੁਹਾਡਾ ਚੀਜ਼ ਆ।
20 ਵਾਰ ਤਾਂ ਚੀਜ਼ ਲੈਣ ਗਈ ਆ, ਆਪ ਤਾਂ ਜਰਕ ਦੇ ਖੜੇ ਪੈਰ ਜਵਾਬ ਦੇ ਦਿੰਦੀ ਆ ਲੈ।
ਅਸੀਂ ਨਹੀਂ ਆਦਾ, ਚੱਲ ਪਰੇ। ਚੰਬਲੀ ਆ ਬਾਹਲੀ, ਆ ਗਈ ਇੱਥੇ ਜਨਰੇਟਰ ਚਲਾਉਣ। ਚੱਲ ਤੁਰਦੀ ਹੋ, ਸਾਡੇ ਪਾਲ ਲਿਆ ਕੇ ਇੱਥੇ ਮੌਜ ਨਾਲ ਕੁੜੇ ਆ ਕੇ ਲਾ ਗਈ ਜਨਰੇਟਰ ਨੂੰ ਚਲਾਉਣ।
ਤੁਰਦੀ ਹੋ, ਕੋਈ ਨਾ, ਤੂੰ ਆਪ ਆਈ ਲੈਣ ਚੀਜ਼।
ਜੇ ਮੈਂ ਆਪਦੇ ਘਰ ਦੇ ਜਨਰੇਟਰ ਬਣਾ ਲਿਆ, ਲੈ ਪੁੱਛਿਆ ਨਹੀਂ ਕਰਿਆ ਨਹੀਂ ਕਿਸੇ ਨੂੰ। ਬਹੂ ਤਾਂ ਸਾਡੀ ਨਿੰਮ ਬੰਨਣ ਗਈ ਆ, ਕੱਲੀ ਕੋਈ ਆ ਕੇ ਚੁੰਬੜ ਗਈ, ਕੋਈ ਘਰੇ ਨਹੀਂ ਸਾਡਾ ਤਾਂ ਅੱਗੇ। ਬਹੂ ਆ ਕੇ ਮੇਰੀ ਗੁੱਤਨੀ ਪੱਟੂ ਵੀ ਜਨਰੇਟਰ ਕਿਹਨੇ ਚਲਾਇਆ ਸੀਗਾ। ਸੁੱਖੀ ਤਾਂ ਹੱਦ ਕਰਦੀ ਆ, ਨੀ ਬਾਹਲੀ ਹੁਸ਼ਿਆਰ ਬਣੀ। ਇਹਨੂੰ ਪਤਾ ਸੀਗਾ ਮੈਨੂੰ ਤਾਂ ਕੋਈ ਘਰੇ ਨਹੀਂ ਹੈਗਾ, ਜਾ ਕੇ ਜਨਰੇਟਰ ਚਲਾ ਲਾ। ਬਾਹਲੀ ਹੁਸ਼ਿਆਰ ਹੈ ਸੁੱਖੀ ਤਾਂ।